ਕੇ ਦੋਹਰੇ ਕਰ ਦੇਣੀ ਆ।
ਪੀਤਾ ਹੋਣੀ
ਪਾਈ ਮੂੰਹ ਤੇ।
ਦੱਸਾਂ ਤੈਨੂੰ ਮੈਂ ਆਹ ਕਰ-
ਜਿਹੜੇ ਮੇਰੇ ਡੈਡੀ ਦੇ ਵਿਆਹ ਦੀ ਤੇਰੀ ਫੋਟੋ ਵਿੱਚ।
ਹਾਂ, ਮੇਰੀ ਕਿੱਡੀ ਸੋਹਣੀ ਫੋਟੋ ਆ।
ਸਵਾਹ ਸੋਹਣੀ ਓ, ਸਾਰੇ ਬਰਾਤੀ ਡਰਾਏ।
ਕਰੋ ਫਿਰ ਇਹਦਾ ਵਕਤ ਕਰੋ ਪੂਰਾ।
ਮੈਂ ਨਹੀਂ ਪੈਣਾ ਵਕਤ ਪਾਉਣ। ਮੈਂ
ਕਰੋ ਐਨੂੰ ਮੁਕੜਾ ਕਰੋ, ਕੀ ਪੀਣ ਦੇ ਹੈ?
ਉਹ ਦੂਜੀ ਜਿਹੜੀ ਹਨਾ ਕਰਕੇ ਤੇ ਮੈਂ ਸੋਚਿਆ ਵੀ ਅੱਜ ਬਣਾਉਂਦੇ ਚੁੰਡੇ ਵਿੱਚ ਚੜ- ਚਟਣੀ ਜਿਹੜੀ ਪਹਿਲੇ ਰਿਵਾਜ 'ਚ ਅਸੀਂ ਬਣਾਉਂਦੇ। ਮੈਡਮ ਨੇ ਕਰਨਾ
ਮੈਂ
ਤੁਹਾਨੂੰ ਲੱਗੀ ਖਵਾਉਣ।
ਮੈਡਮ ਹੀ ਸਾਡੀ ਮੈਡਮ ਆਪ ਨਹੀਂ ਆਲੂ ਵਾਲੇ ਪਰੌਂਠੇ ਖਾਂਦੇ ਕਿਉਂਕਿ ਇਹਨਾਂ ਡਾਕਟਰ ਨੇ ਮਨਾ ਕੀਤਾ ਵਾ, ਤੇ ਇਸ ਕਰਕੇ ਹੁਣ ਮੈਨੂੰ ਇਕੱਲੇ ਨੂੰ ਖਾਣੇ ਪੈਣੇ ਆ ਤੇ ਮੈਨੂੰ ਬਹੁਤ ਦੁੱਖ ਹੋ ਰਿਹਾ ਵਾ ਕਿ ਮੈਂ ਇਕੱਲਾ ਖਾਊਂਗਾ ਇੰਨੇ, ਮੈਂ ਇਕੱਲੇ ਕਿੱਦਾਂ ਖਾਊਂਗਾ?
ਕਿਉਂ? ਮੰਮੀ ਇਹ ਕਿੰਦਾ ਇੰਨਾ ਬੋਲਦਾ ਹਨਾ ਇਹ ਮੇਰੇ ਤੇ ਗਿਆ।
ਹਾਂ ਮਾਸੀ, ਤੁਸੀਂ ਖਾ ਲੈਂਦੇ?
ਖਾ ਲਈਦਾ ਤੁਹਾਨੂੰ ਕੀ
ਕੀ ਗੱਲ, ਮਾਸੀ ਦੇ ਮੂੰਹ ਨੀ ਲੱਗਾ? ਨਹੀਂ, ਕੀ ਗੱਲ, ਮਾਸੀ ਨੂੰ ਢਿੱਡ ਢਿੱਡ ਨਹੀਂ ਲੱਗਾ?
ਮਾਸੀ ਢਿੱਡ ਨਾ ਖਾ।
ਮੈਂ ਕਿਹਾ ਮਾਸੀ ਦੇ ਵੰਡੇ ਤਾਂ ਮੈਨੂੰ ਨਾ ਖਾਣੇ ਪੈਣ।
ਖਾ ਖਾ ਤੂੰ ਜਿੰਨੇ ਮਰਜ਼ੀ ਖਾ, ਤੈਨੂੰ ਜਾ ਕੇ ਮਾਸੀ ਖਾਊ।
ਠੀਕ ਹੈ, ਮੰਨਦੇ ਆਂਗੇ।
ਸੁਣਨਾ ਮੰਨਣਾ ਹੈ।
ਤੂੰ ਕਹਿਣਾ ਆਪ ਦੀ ਡਿਊਟੀ ਚੱਲ ਚੱਲੀ ਜਾਂਦੇ, ਸਾਡਾ ਮਗਰੋਂ ਜੀਣ ਲੱਗਣਾ।
ਅੱਜ ਕੋਈ ਨੀ ਬਹੂ, ਮੈਂ ਆ ਜਾਣਾ ਛੇਤੀ, ਮੈਂ ਉੱਥੇ ਰਾਤ ਨਹੀਂ ਰਹਿਣਾ, ਮੈਂ ਉੱਥੇ ਆ ਜਾਣਾ ਛੇਤੀ ਆ ਜਾਣਾ।
ਕਦੋਂ ਆਉਣਾ?
ਅੱਜ ਆਲੂ ਵਾਲੇ ਪਰੌਂਠੇ ਬਣਦੇ ਆ ਤੇ ਇਹ ਵੀ ਆਏ, ਮੈਂ ਚਲੋ ਆਲੂ ਵਾਲੇ ਪਰੌਂਠੇ ਬਣਾ ਲੈਂਦੇ ਹਾਂ, ਨਾਲੇ ਮੱਲੀ ਸਾਹਿਬ ਦੇ ਫੇਵਰੇਟ ਆ। ਬਾਕੀ ਗੁੱਡ ਮਾਰਨਿੰਗ ਸਾਰਿਆਂ ਨੂੰ, welcome back to my YouTube channel ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਵਲੌਗ ਅੱਜ ਦਾ ਸਟਾਰਟ ਕੀਤਾ ਤੇ ਵਲੌਗ ਸਾਰਾ ਅੱਜ ਜੋਬਨ ਨੇ ਬਣਾਉਣਾ ਵਾ, ਹਨਾ ਜੋਬਨ?
ਹਾਂ,
ਅੱਜ ਇਹਨਾਂ ਦੇ ਦਿਖਾਉਂਦੇ ਆ ਕੀ ਕਰਦੇ ਸਾਰੇ ਦਿਨ ਦੇ ਵਿੱਚ। ਤੇ ਅਸੀਂ ਚੱਲੇ ਆ, ਇਹਨਾਂ ਨੂੰ ਲੱਗੇ ਆ ਰੋਟੀ ਰਾਟੀ ਖਵਾਉਣ ਤੇ ਫਿਰ ਮੈਂ ਜਾਣਾ ਡਿਊਟੀ ਤੇ। ਤਿਆਰ ਮੈਂ ਹੋ ਗਈ ਆ,
ਤਿਆਰ ਹੋ ਲਾਉਣ ਲੱਗੀ ਆ ਮੈਡਮ ਜੀ।
ਤਿਆਰ ਆ ਮੈਂ।
ਹੈਂ, ਇਹਨੂੰ ਤਿਆਰ ਆਂਦੇ ਆ।
ਤੂੰ ਆ ਰੋਟੀ ਖਾ ਫਿਰ, ਆ ਜਾ ਆ ਜਾ।
ਚਲੋ ਮੈਮ।
ਤੇ ਚਲੋ ਫਿਰ ਮਿਲਦੇ ਤੁਹਾਨੂੰ, ਰੋਟੀ ਰਾਟੀ ਖਵਾ ਦਈਏ ਇਹਨਾਂ ਨੂੰ ਫਿਰ। ਦੱਸ, ਪਰੌਂਠੇ ਖਾਣ ਦਾ ਇਰਾਦਾ ਹੈ ਕਿ ਨਹੀਂ ਤੇਰਾ?
ਇਰਾਦਾ ਜਿਹਾ ਤੇ ਹੈਗਾ ਵਾ।
ਹਾਂ, ਫਿਰ ਕਹਿੰਦਾ ਉਹਨੂੰ ਮਿਣ ਕੇ ਦੋ ਚਮਚੇ ਦੇ ਦੇ, ਇਹ ਤੂੰ ਤੇ ਉਹੋ ਜੀ ਅੱਗੇ ਹਨਾ ਕਿ ਨਹੀਂ?
ਸਹੀ ਗੱਲ।
ਸਹੀ ਗੱਲ ਹੈ ਨਾ ਵੀ ਇਹ ਇਹ ਕੀ ਸਟਾਈਲ ਹੈ ਰੋਟੀ ਖਾਣ ਦਾ? ਚੰਗੀ ਤਰ੍ਹਾਂ ਬਹਿ ਕੇ ਰੋਟੀ ਖਾਣੀ ਆ, ਗੁੱਡ ਬੱਚਾ ਬਣ ਕੇ, ਸਿੰਸੀਅਰ। ਆਹ ਵੇਖੋ ਇੱਕ ਗੁੱਡ ਬੱਚਾ ਆਹ ਬਣਿਆ ਜੇ।
ਮੈਮ ਤੁਸੀਂ ਖਾਣੀ? ਆ ਜਾਓ ਫਿਰ, ਇੱਥੇ ਆ ਜਾਓ।
ਚਲੋ ਖਾ ਲੈਣਾ।
ਤੂੰ
ਕੀ ਮਤਲਬ? ਬੋਲ ਬੋਲ, ਛੇਤੀ ਬੋਲ ਹੁਣ, ਦੇ ਲੈਕਚਰ ਜਿਹੜਾ ਲੱਗਾ ਦੇਣ, ਹਨਾ ਮੱਲੀ ਸਾਹਿਬ? ਦੇ ਲੈਕਚਰ।
ਫੋਟੋ ਬਾਰੇ ਕਹਿਣ ਡਿਆ ਜਿਹੜੇ ਮੇਰੇ ਡੈਡੀ ਦੇ ਵਿਆਹ ਦੀ ਤੇਰੀ ਫੋਟੋ ਵਿੱਚ।
ਕਿਹੜੀ ਫੋਟੋ? ਹਾਂ, ਮੇਰੀ ਕਿੱਡੀ ਸੋਹਣੀ ਫੋਟੋ ਆ।
ਸਵਾਹ ਸੋਹਣੀ ਓ, ਸਾਰੇ ਬਰਾਤੀ ਡਰਾਏ ਤੋਂ ਸਾਰੇ ਬਰਾਤੀ ਡਰਾ ਕੇ ਰੱਖੇ ਨੇ ਤੇ ਕਹਿੰਦੇ ਇਹ ਬੁਲਾ ਕੇ ਤੂੰ ਸੱਦ ਲਈ ਜੀ।
ਵੇਖ ਲਓ ਪ੍ਰਭ, ਕੁਝ ਦੱਸੋ ਇਹਨੂੰ।
ਪ੍ਰਭ ਭਾਜੀ ਨਹੀਂ ਕੁਝ ਬੋਲ ਸਕਦੇ।
ਕਿਉਂ? ਤੇਰਾ ਕਰਦੀ ਇਲਾਜ, ਰੁਕ ਜਾ ਤੂੰ। ਬਾਜੀ ਹੁੰਦਾ ਮੇਰੇ ਹੱਥੋਂ।
ਹੋ ਨਹੀਂ ਸਕਦਾ ਕੁਝ।
ਮੈਂ ਸਵੇਰ ਦਾ ਉੱਠ ਕੇ ਛੱਤੀ ਵਾਰੀ ਨਹਾ ਲਿਆ, ਤੂੰ ਆਪਣੀ ਸੋਚ, ਠੀਕ ਹੈ?
ਮੈਂ ਨਹਾਤਾ ਵਾ।
ਦਿਮਾਗ ਮੇਰਾ ਖਰਾਬ ਨਾ।
ਹਾਲੇ ਮੈਂ ਪਰਸੋਂ ਨਹਾਤਾ।
ਕਿੰਨੇ?
ਮੈਂ
ਉਹ ਪਰਸੋਂ ਦਾ ਨਹਾਤਾ ਆਏ, ਰੱਬਾ ਵੇਲਾ ਮੰਮੀ ਹਾਲ।
ਐ ਪਰਸੋਂ ਨਹਾਤਾ, ਪਰਸੋਂ ਨਹਾਤਾ ਕਿੱਥੇ ਗਿਆ?
ਪਰਸੋਂ ਦਾ ਨਹਾਤਾ ਹੀ ਬਾਪ ਲਿਆਈ ਆ। ਮੰਮੀ ਜੀ ਡੰਡਾ ਮਾਰ ਦੋ। ਐ ਇਹ ਐ ਫੇਰ ਮਾਰ ਐ ਐ ਫੇਰ ਇਹ
ਆਏ ਆਏ ਉਹਦੇ ਵਾਲੇ ਵੇ
ਲੈ, ਰਬਾਬ ਦੀ ਫਰਮਾਇਸ਼ ਤੇ ਹੁੰਦਾ। ਚਲ ਨਹੀਂ, ਬਾਸ਼ ਕਰੋ ਪੁੱਤ, ਪੌਣੇ ਨੂੰ ਇਹਨਾਂ ਨੇ ਕੁੱਟੀ ਦਾ। ਫੇਰ ਮਾਰ ਦੋ। ਇਹ ਆ ਲੋ, ਆ ਲੋ, ਤੂੰ ਤਾਂ ਹਟਦਾ ਹੀ ਨਹੀਂ ਹੋਣਾ।
ਵਾਲਾ ਇੱਕ ਲਾਈਕ ਹੋਰ ਆ ਗਈ, ਦੋ ਲਾਈਕ ਆ ਗਏ, ਨਾਲ ਇੱਕ ਕਮੈਂਟ ਆ ਗਈ।
ਤੇ ਮੈਂ ਕੀ ਕਰਾਂ, ਕੀ ਕਰਾਂ ਮੈਂ?
ਮੈਨੂੰ ਤੁਰ ਪਈ, ਤੁਰ ਪਈ, ਤੁਰ ਪਈ, ਤੁਰ ਪਈ।
ਤੁਰ ਪਈ, ਆ ਕੇ ਖਲੋਤੀ। ਚੱਲ ਯਾਰ, ਮੈਂ ਚੱਲੀ, ਆਣ ਕੇ ਸਿਰ ਨੂੰ ਮਿਲੂ ਜੀ। ਮੇਰਾ ਤੇ ਸਿਰ ਖਪਾਕ ਮਾਰਿਆ ਈ।
ਹਾਂ ਵੇ, ਦੋ ਕਮੈਂਟ ਵੀ ਆਏ।
ਪਿਆਰੇ ਪਿਆਰੇ ਮੱਲੀ ਸਾਹਿਬ ਨੂੰ ਚੰਗੀ ਤਰ੍ਹਾਂ ਬੁਲਾਇਆ ਕਰੋ। ਸਤਿ ਸ਼੍ਰੀ ਅਕਾਲ। ਕਿੰਨੇ ਦਿਨ ਹੋ ਗਏ ਵਲੌਗ 'ਚ ਨਹੀਂ ਆਏ?
ਏਦਾਂ ਹੀ ਆ ਫਿਰ ਮੈਂ ਥੋੜੇ ਜਿਹਾ ਬਿਜ਼ੀ ਚੱਲਣ ਆ ਆਪਣਾ ਸਰਕਾਰੀ ਦਫ਼ਤਰਖਾਨਾ ਮੇਰੇ ਬੈਗ ਰੱਖ ਦੇ।
ਬਿਜੀ ਨਹੀਂ ਚੱਲਣ ਦੇ, ਥੋੜੇ ਢਿੱਲੇ ਚੱਲਣ ਦੇ। ਚੰਗੇ ਰਜਿਸਟਰ ਚੁੱਕੇ ਅੱਜ ਮੈਂ।
ਤੇ ਬੈ
ਇੱਧਰ ਆਪਾਂ ਪਾਤੀ ਜੇ ਸਰੋਂ ਸੁੱਕਣੇ ਤੇ ਡੈਡੀ ਨੇ ਝਾੜ ਦਿੱਤੀ ਆ ਤੇ ਹੁਣ ਇਹਨੂੰ ਬਾਹਰ ਸੁੱਟ ਦੇਣਾ।
ਬੈ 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 ਬੈ।
ਡੈਡੀ ਰੈਸਟ ਕਰਨ ਡੇ ਆ। ਚੱਲੀਏ। ਪਹੁੰਚ ਗਏ ਅੰਕਲ ਕੋ, ਕੋਈ ਨਾ ਕੋਈ ਸ਼ਾਪਿੰਗ ਕਰਾਂਗੇ ਹੁਣ ਇੱਥੋਂ, ਕੁਛ ਨਾ ਕੁਛ ਖਰੀਦ ਕੇ ਖੜਾਂਗੇ। ਮੱਲੀ ਸਾਹਿਬ ਕਰਦੇ ਪਿਆ ਗੱਲਬਾਤ ਤੇ ਵੇਖਦੇ ਆਂ ਵੀ ਕੀ ਖਰੀਦਦੇ ਆ। ਹਮ। ਤੇ ਡਿਊਟੀ ਤੋਂ ਆ ਗਈ ਸੀ ਮੈਂ ਸਿੱਧਾ ਘਰ ਹੀ ਤੇ ਫਿਰ ਪਲੈਨਿੰਗ ਬਣਿਆ, ਲੈਣਾ ਸੀ ਆਪਾਂ ਕੁਛ ਤੇ ਮੈਂ ਕਿਹਾ ਮੱਲੀ ਸਾਹਿਬ ਲੈ ਜਾਈਏ ਤੇ ਮੱਲੀ ਸਾਹਿਬ ਕਹਿੰਦੇ ਚਲੋ ਇੱਥੋਂ ਹੀ ਚੱਲ ਜਾਂਦੇ। ਚਾਰ ਵਜੇ ਸੀ ਤੇ ਆਪਾਂ ਜਲਦੀ ਜਲਦੀ ਇੱਥੇ ਆ ਗਏ ਸਮਾਨ ਲੈਣ ਤੇ ਹੁਣ ਅਸੀਂ ਇੱਥੋਂ ਸ਼ਾਪਿੰਗ ਕਰਕੇ ਤੇ ਚੱਲਦੇ ਆਂ ਘਰ ਨੂੰ, ਵੇਖਦੇ ਕੀ ਲੈਨੇ।
ਨਹੀਂ ਨਹੀਂ, ਮੈਂ ਕਿਹਾ ਹੁਣ ਮਤਲਬ ਪਾਉਣ ਦੀ ਲੋੜ ਨਹੀਂ ਤੁਰ
ਚਲੋ ਲੈ ਲਈਏ, ਫਿਰ ਚੱਲਦੇ ਆਂ। ਰਾਹ ਦਾ ਬੜਾ ਬੁਰਾ ਹਾਲ ਆ,
ਬਾਨਾ ਵੀ ਇੰਨੇ ਆ ਵਨ ਵੇ।
ਵੇਖ ਕਿੱਡਾ ਵੱਡਾ ਟੋਇਆ ਈ ਆ, ਟੋਏ ਟੋਏ ਪਏ ਤੇ ਫਰੂਟ ਦੀਆਂ ਦੁਕਾਨਾਂ ਇੱਧਰ ਲਾਈਆਂ ਵਿਚਾਰਿਆਂ ਨੇ, ਕਿਉਂਕਿ ਇਹ ਰਾਹ ਬਣ ਡਿਆ ਨਾ, ਇਸ ਕਰਕੇ ਇੱਧਰ ਫਰੂਟ ਦੀਆਂ ਦੁਕਾਨਾਂ ਲੱਗੀਆਂ ਨੇ।
ਟੋਲ ਪਲਾਜ਼ਾ ਭਾਈ ਇੱਥੇ ਵੀ ਲਾ ਦੇਣੇ ਇੱਕ
ਅੱਗੇ ਆਪਾਂ ਰੋਹ ਪੀਣ ਅੰਕਲ ਕੋ, ਨਾਲ ਹੀ ਆਪਣਾ ਪੈਟਰੋਲ ਪੰਪ ਆ। ਮੱਲੀ ਸਾਹਿਬ, ਤੇਲ ਤੂਲ ਪਵਾਉਣਾ ਤੇ ਪਵਾ ਲਓ, ਪੈਟਰੋਲ ਪੰਪ ਆਪਣਾ ਆ ਗਿਆ ਜੀ।
ਆਪਣਾ।
ਆਪਣਾ ਪੈਟਰੋਲ ਪੰਪ, ਤੇਲ ਨਹੀਂ ਪਵਾਉਣਾ? ਫਿਰ ਚੱਲਦਾ ਵੇਲਣਾ। ਵੇਖੋ ਰੋਡ ਦਾ ਹਾਲ। ਬਾਕੀ ਜੀ ਜੋ ਆਪਾਂ ਲੈਣਾ ਸੀ ਉਹ ਅਸੀਂ ਲੈ ਆਏ ਆ ਤੇ ਹੁਣ ਇੱਥੇ ਖੜੇ ਆ, ਰੋਹ ਪੀਣ ਲੱਗੇ ਆ। ਤੇ ਮੇਰੀ ਕੰਡੀਸ਼ਨ ਤੇ ਨਾ ਜਾਇਓ ਕਿਉਂਕਿ ਘੱਟਾ ਮਿੱਟੀ ਬਹੁਤ ਆ ਤੇ ਪੂਰਾ ਕਵਰ ਕਰਨ ਲੱਗੇ ਅਸੀਂ ਫੇਸ, ਸਿਰਫ ਰੋਹ ਪੀਣ ਲਈ ਫੇਸ ਜਿਹੜਾ ਓਪਨ ਕੀਤਾ। ਤੇ ਰੋਹ ਰੋ ਪੀ ਲਈਏ, ਅੰਕਲ ਕੋ ਬਣਾ ਲੈਣ, ਫਿਰ ਘਰ ਜਾ ਕੇ ਮਿਲਦੇ ਆ। ਆਹ ਲੌਬੀ ਦੀ ਲਾਈਟ ਜਗਾ ਬਦਤਮੀਜ਼।
ਮੰਨ ਲਓ ਪਿਆ ਪੰਦਰਾਂ ਹਜ਼ਾਰ।
ਆਹ ਗੱਲਾਂ ਤੇ ਐਂ ਕਰਕੇ ਗਏ, ਮੈਂ ਪੰਜ ਹਜ਼ਾਰ ਦੀ ਲੈ ਆਉਣਾ ਵਾ। ਆਂਦੇ ਕਿ ਮੇਰਾ ਨਾ ਬੰਦਾ ਹੈਗਾ ਵਾ।
ਹਾਂ, ਹੈਗਾ ਵੀ ਆ ਲੈ, ਤੂੰ ਦੱਸ ਦੇ ਕਿੰਨੇ ਦਾ ਦਵਾਉਣਾ ਹੈ?
ਨਹੀਂ, ਗੱਲ ਸੁਣੋ, ਆਂਦੇ ਅੱਠ ਹਜ਼ਾਰ ਦਾ ਬੈਂਟਰਾ ਮੈਂ ਲੈਣਾ ਵਾ ਤੇ ਪੁਰਾਣਾ ਮੈਂ ਵੱਖਰਾ ਵੇਚ ਲੈਣਾ।
ਆਹੋ, ਵੱਖਰਾ ਕੌਣ ਤੈਨੂੰ ਕਿਹਨੇ ਕਿਹਾ ਵੇਚ?
ਆਪੇ।
ਮੈਂ ਤੈਨੂੰ ਦਸ ਹਜ਼ਾਰ ਦਾ ਦਵਾ ਦਿੰਦਾ। ਮੈਂ ਮੈਂ
ਉਹ ਭਰਾ ਨਹੀਂ, ਇਹਨਾਂ ਜਗ੍ਹਾ ਤੇ ਟਰੈਕਟਰ ਦੀ ਬੈਟਰੀ ਦੇ ਹੁੰਦੇ ਜਗਾਉਣਾ ਤੇ ਬਲਬ ਹੀ।
ਚਲ ਚੱਲ ਆ ਮੇਰੇ ਨਾਲ ਚੱਲ।
ਚਲੋ ਚੱਲੀਏ।
ਜੇ ਅੱਠ ਦਾ ਦੇ ਤਾ ਨਵਾਂ ਕਿਸੇ ਦਿਨ।
ਤਾਂ ਮੈਂ ਦਵਾਉਂ ਯਾਰ, ਆ ਆ ਇੱਕ ਦੇਖ ਲਿਆ ਮੇਰਾ।
ਗਾਈਜ਼, ਇਹਦੇ ਬਹਿਣ ਦਾ ਸਟਾਈਲ ਵੇਖਿਓ।
ਉਹ ਜਾ ਭੈਣਾ, ਹੁਣ ਸਵੇਰ ਦਾ ਸਿਰ ਨੇ ਖਾਦਾ, ਹੁਣ ਆ ਗਈ ਸਿਰ ਖਾਈ ਜਾਂਦੀ।
ਸਵੇਰ ਦਾ ਫਿਰ ਤੁਸੀਂ ਬੋਰ ਵੀ ਚੰਗਾ ਹੋਏ ਹੋਣੇ ਆ ਨਾ ਵੀ ਤਾਂ।
ਜੀ ਜਾਂ ਨਹੀਂ ਲੱਗਾ।
ਓ ਮੰਨ ਗਏ ਮੈਨੂੰ।
ਅਸੀਂ ਕਿਹਾ ਕਿ ਹੁੰਦੀ ਇੱਕ ਉਹਨੇ ਮਿੰਟ ਕੁ ਬਾਅਦ ਫੋਨ ਕੱਢ ਕੇ ਬਹਿਣਾ, ਹੈਲੋ ਗਾਇਸ, ਹੈਲੋ ਗਾਇਸ। ਅਸੀਂ ਸਵੇਰ ਦਾ ਕਿੰਨਾ ਮਿਸ ਕੀਤਾ।
ਉਧਰ ਗਲਾਸੀ ਵੇਖੋ ਘੁੰਮਣ ਦੀ।
ਕੰਮ ਕੋਈ ਨਾ ਕੋਈ ਪ੍ਰਭ ਨਿਕਲ ਹੀ ਜਾਂਦਾ, ਕਿਦਾਂ ਨਾ ਨਹੀਂ ਕਰਨਾ, ਕੋਈ ਨਾ ਕੋਈ ਨਿਕਲ ਹੀ ਜਾਂਦਾ।
ਮੈਂ ਨਾ ਵੀ ਵਕਤ ਦਾ ਤੇ ਜੇਬ ਦਾ ਪਤਾ ਨਹੀਂ ਕਦੋਂ ਢਿੱਲੀ ਹੋ ਜਾਣੀ,
ਸਹੀ ਗੱਲ ਭਾਜੀ, ਸਹੀ ਗੱਲ।
ਹੂੰ।
ਇੱਕ ਸਿਹਤ ਦਾ ਨਹੀਂ ਪਤਾ।
ਇੱਕ ਸਿਹਤ ਦਾ ਨਹੀਂ ਪਤਾ, ਇੱਕ ਵਕਤ ਇੱਕ ਭਾਜੀ ਇੱਕ ਗੱਲ ਦਾ ਪਤਾ ਹੁੰਦਾ ਜੀ, ਇੱਕ ਵਕਤ ਵਿਆਹ ਵਾਲੇ ਦਿਨ ਪੈਂਦਾ ਜੀ। ਜਦੋਂ ਬੰਦਾ ਵਿਆਹ ਉਹ ਆਪਣੇ ਬੰਦਾ ਹੱਥੀਂ ਵਕਤ ਪਾਉਂਦਾ ਵਾ।
ਇਹ ਪੈ ਗਿਆ
ਤੇ ਇਹ ਫਿਰ ਪਾਉਣ ਡਿਆ ਜੇ।
ਹੂੰ
ਇਹ ਤਾਂ ਕੜਾ ਪਿਆ ਉਸ ਪਾਉਣ ਨੂੰ ਫਿਰ
ਹੂੰ
ਕਰੋ ਫਿਰ ਇਹਦਾ ਵਕਤ ਕਰੋ ਪੂਰਾ।
ਮੈਂ ਨਹੀਂ ਭੈਣਾ ਵਕਤ ਪਾਉਂਦਾ। ਮੈਂ ਤੁਹਾਨੂੰ ਹੱਸਦਾ ਖੇਡਦਾ ਚੰਗਾ ਨਹੀਂ, ਤੁਹਾਨੂੰ ਮੈਂ ਹੱਸਦਾ ਖੇਡਦਾ ਚੰਗਾ ਨਹੀਂ ਲੱਗਣ ਡਿਆ।
ਹੱਥ ਪੀੜੇ, ਹੱਥ ਪੀੜੇ ਕਰੋ ਇਹਦੇ, ਹੱਥ ਪੀੜੇ ਕਰੀਏ।
ਇਹਦੇ ਖੱਟੇ ਕਰਨੇ ਪੈਣੇ।
ਹਾਂ।
ਤੇ ਤੇ ਧੱਕਾ ਵੱਜਾ।
ਐਡੇ ਸੋਹਣੇ ਮਾਮਾ ਰੱਬ ਨੇ ਬੱਚੇ ਬਖਸ਼ੇ ਆ ਤੇ ਵੇ
ਉਹ ਤੇ ਤੁਹਾਡੀ ਮੈਂ ਗੱਲ ਨਾਲ ਸਹਿਮਤ ਹਾਂ।
ਜ਼ਬਾਨ ਹੋ ਗਈ ਤੇਰੀ ਬੰਦ।
ਕਰਮਾਂ ਨਾਲ ਮਿਲਦੇ ਆ।
ਹਾਏ, ਹੱਥ ਵਿੱਚ ਕਰੀ ਜਵਾਰ ਦੀ
ਅਸੀਂ ਭਾਈ ਗੱਡੀ ਨੇ ਧੱਕਾ ਅਸੀਂ ਦੇਣੋਂ ਨਹੀਂ ਹਟੇ ਜਦੋਂ ਤੱਕ ਚੌਂਕ ਨਹੀਂ ਆਇਆ।
ਤੁਹਾਡਾ ਦਾ ਧੜਾ ਮੁੜਦਾ ਜਾਏ।
ਨਹੀਂ,
ਬੋਲਿਆ ਈ।
ਤੈਨੂੰ ਤਾਂ ਵਾੜਿਆ ਨਹੀਂ ਵਿਆਹ ਜਗੜਿਆ, ਵੱਡਾ ਤੂੰ ਬਣਿਆ ਫਿਰਦਾ ਚੌਧਰੀ।
ਕਿਉਂ ਨਹੀਂ ਵਾੜਿਆ? ਮੈਂ ਵੈਸੇ ਹੀ ਨਹੀਂ ਆਇਆ, ਮੈਂ ਮੀਟਿੰਗ ਤੇ ਗਿਆ।
ਤੈਨੂੰ ਤਾਂ ਸੱਦਿਆ ਕਿਸੇ ਨੇ ਨਹੀਂ ਤੈਨੂੰ।
ਮੈਂ ਉਹ ਮੋਦੀ ਸਾਹਿਬ ਨਾਲ ਮੀਟਿੰਗ ਸੀ ਮੇਰੀ ਤੇ ਮੈਨੂੰ ਅਰਜੈਂਟ ਮੀਟਿੰਗ ਤੇ ਜਾਣਾ ਪਿਆ ਅਮਰੀਕਾ, ਤੇ ਨਹੀਂ ਤੇ ਮੈਂ ਮੇਰਾ ਤਾਂ ਵੀਜ਼ਾ ਕੈਂਸਲ ਹੋਣ ਡਿਆ ਸੀਗਾ।
ਸੁਣ ਲਈ ਪਿਤਾ?
ਆਂਦੇ ਇਹਨੂੰ ਸੱਦਣਾ ਚੰਗਾ ਕਾਰਡ ਉੱਥੇ
ਰੂੜੀ ਤੇ ਸੁੱਟ ਦਿੰਦੇ।
ਰੂੜੀ ਦੇ ਸੁੱਟ ਦੇ। ਇਹਦਾ ਕਾਰਡ ਵਧਿਆ ਸੀ ਤੇਰਾ ਫਿਰ ਰੂੜੀ ਦੇ ਸੁੱਟਿਆ।
ਚਲੋ ਕੋਈ ਨਾ, ਅਗਲੀ ਦੀ ਸਹੀ,
ਕੋਈ ਨਾ, ਇਹਨੂੰ ਚੱਲ ਲਾਂਗੇ ਆਪਾਂ, ਕੋਈ ਨਾ।
ਅਗਲੀ ਦੀ ਸਹੀ। ਕਹੋ ਭਾਈ।
ਅਗਲੀ ਵਾਰ ਹੁਣ ਕਿਹੜੀ ਭੈਣ ਤੱਕ ਲਾਉਣਾ ਹੈ?
ਭੈਣ ਨੀ, ਭਰਾ ਤੇ ਆਈ ਹੈ ਨਾ।
ਭਰਾ
ਸੱਦਣਾ ਤੂੰ
ਦਸ ਮਾਸੀ ਰਾਣੀ, ਕੀ ਗੱਲ ਹੈ, ਸੱਦਣਾ ਤੇ ਨਹੀਂ ਸੱਦਣਾ?
ਓਹ
ਕਾਤੇ
ਤੂੰ ਇੱਕ ਵਾਰੀ ਨਹੀਂ ਸੱਦਿਆ, ਦੂਜੀ ਵਾਰੀ ਤੈਨੂੰ ਕਦੋਂ ਸੱਦਣਾ?
ਨਹੀਂ।
ਮੈਂ ਹੱਥ ਹੀ ਨਹੀਂ ਲਾਉਂਦਾ ਡੱਬਿਆਂ ਡੁੱਬਿਆਂ ਨੂੰ।
ਵੱਜੀਆਂ ਨਾ ਦੋ ਤੇ ਸਾਰੀ ਸੂਰਤ ਅਕਲ ਟਿਕਾਣੇ ਆ ਜਾਣੀ ਤੇਰੇ। ਸਮਝਾ ਦਾਂ ਮੈਂ ਤੈਨੂੰ।
ਲੈ ਰਮੇ ਕੋਲ
ਸੁਣ ਲਿਆ ਨਾ ਮੇਰੀ ਗੱਲ?
ਲੈ ਆ ਪੱਟੂ
ਰਮੀ ਵਿਚਾਰੀ ਦੀ ਮੱਤ ਵੱਜੀ, ਰਮੀ ਕੀ ਕਰੇ?
ਰਮੀ ਨੀ, ਰੋਮੀ ਨਾਮ ਲੈਣਾ ਚੰਗੀ ਤਰ੍ਹਾਂ ਜਾਚ ਸਿੱਖ।
ਡੱਬਾ ਨਹੀਂ ਯਾਰ ਹੈਗਾ ਇਹਦਾ।
ਮੈਂ ਲੱਤ ਮਾਰ ਕੇ ਦੋਹਰੇ ਕਰ ਦੇਣੀ ਆ।
ਪੀਤਾ ਹੋਣੀ ਹੋਣੀ ਪੀਤਾ।
ਲੱਤ ਮਾਰ ਕੇ ਨਾ ਤੇਰੀ ਪਾਈ ਮੂੰਹ ਤੇ ਯਾਰ ਡੱਬਾ ਕਿੱਥੇ ਗਿਆ?
ਦੱਸਾਂ ਤੈਨੂੰ ਮੈਂ।
ਅੱਜ ਕੀ ਬਣ ਲੱਗਾ?
ਸ਼ਿਮਲਾ ਮਿਰਚ।
ਸ਼ਿਮਲਾ ਐਂਡ ਪਨੀਰ।
ਨਹੀਂ।
ਚਟਨੀ ਵੀ ਬਣਾਉਂਦੇ ਆ ਤੇ ਪਰ ਮੈਂ ਨਾ ਪਹਿਲਾਂ ਨਾ ਆਹ ਕੰਮ ਖਤਮ ਕਰਕੇ ਪ੍ਰਭ ਨਾਲ ਖਤਮ ਕਰਾਉਣਾ ਕੰਮ, ਤੇ ਫਿਰ ਮੈਂ ਕਿਹਾ ਚਟਨੀ ਬਣਾ ਦਿੰਦੇ ਆ। ਉਦੋਂ ਦਾ ਕਿੰਨਾ ਦਿਨ ਹੋ ਗਏ ਕੂੜਾ ਡੰਡਾ ਲਿਆਂਦਾ ਹੀ ਆ ਤੇ ਚਟਨੀ ਇੱਕ ਵਾਰੀ ਵੀ ਨਹੀਂ ਬਣਾਈ। ਫਿਰ ਚਟਨੀ ਕੁੱਟਦੇ ਆਣ ਕੇ। ਦੋ ਜਣਿਆਂ ਨੂੰ ਕੰਮੀ ਲਾਇਆ, ਆਪਾਂ ਦੋ ਆਪਾਂ ਹਨਾ ਪੀਤਾ ਚੰਗੇ ਕੰਮੀ ਲਾਇਆ ਈ ਉਹਨਾਂ ਨੂੰ, ਚੰਗੀ ਮੱਤ ਦੇਣ ਦੇ।
ਹੂੰ। ਸਵੇਰ ਦੇ ਵੇਲੇ।
ਮੈਂ ਕਿਹਾ ਉੱਥੇ ਗਏ ਸੀ ਸ਼ਹਿਰ ਤੇ ਲਿਆਉਣਾ ਸੀ ਥੋੜਾ ਜਿਹਾ ਸਮਾਨ, ਚੀਜ਼ ਇੱਕ ਸਾਡੀ ਹੋ ਗਈ ਖਰਾਬ ਤੇ ਅਸੀਂ ਨਵੀਂ ਲਿਆਉਣੀ ਸੀ। ਉਹ ਲੈ ਕੇ ਆਂਦੀ ਥੋੜਾ ਬਹੁਤਾ ਸਮਾਨ ਤੇ ਡਿਊਟੀ ਤੋਂ ਮੈਂ ਸਿੱਧਾ ਹੀ ਉਧਰ ਚਲ ਗਈ ਹਾਂ ਕਿ ਸ਼ਾਮ ਨੂੰ ਆ ਕੇ ਫੇਰ ਕੰਮ ਬੜਾ ਪੈਣਾ। ਤੇ ਹੁਣ ਪਹਿਲਾਂ ਮੱਲੀ ਸਾਹਿਬ ਨਾਲ ਵਿੱਚ ਕਰਾਉਣਾ ਪੈਣਾ ਕੰਮ। ਸਬਜ਼ੀ ਦਾ ਹੁਣ ਕਰਦੇ ਆ ਨਾਲ ਦੀ ਨਾਲ, ਤੜਕਾ ਤੁੜਕਾ ਲਾ ਦਈਏ। ਉਦਾਂ ਤੇ ਮੈਂ ਫਰਾਈ ਕਰਕੇ ਬਣਾਉਂਦੀ ਆ, ਮੈਂ ਚੱਲ ਫਿਰ ਇੱਦਾਂ ਹੀ ਬਣਾ ਲੈਂਦੇ ਆ। ਸ਼ਿਮਲਾ। ਲਓ ਜੀ, ਇੱਧਰ ਆਪਣਾ ਤੜਕਾ ਵੇਖ ਵਧੀਆ ਲੱਗਣ ਡਿਆ ਨਾ ਵੇਖਣ ਨੂੰ।
ਹੂੰ।
ਤੜਕਾ ਤੁੜਕਾ ਲਾ ਕੇ ਤੇ ਹੁਣ ਕੰਮ ਕੁਮ ਕਰਾ ਲਈਏ, ਫਿਰ ਦਿਖਾਉਂਦੇ ਤੁਹਾਨੂੰ ਕੀ ਕਰਨਾ।
ਅੱਜ ਕੰਮ ਲੇਟ ਨਹੀਂ ਹੋ ਗਿਆ?
ਕੋਈ ਗੱਲ ਨੀ, ਦਸਾਂ ਮਿੰਟਾਂ ਦਾ ਸਾਡਾ ਖੇਡ ਆ। ਹਾਏ ਬਾਬ, ਕੀ ਕਰਦੇ ਸੀ? ਬੋਲ ਆਏ, ਕੀ ਕਰਨ ਲੱਗੇ ਬੋਲ ਨਾਲ? ਓਏ ਖੇਡੀਆਂ ਕਰਦਾ ਈ ਓ ਨਿੱਕਾ ਜਿਹਾ, ਉਹ ਖੇਡੀਆਂ ਕਰਦਾ ਈ ਓ। ਬਣੂਗੀ ਚਟਣੀ ਬਈ, ਚਟਣੀ ਬਈ। ਬਾਬ ਕੀ ਪੀਣੇ ਬਾਬ? ਹੈ ਪਿੰਕਾ? ਬਾਬਾ ਦੀ ਮੈਂ ਪਿੰਕਾ ਪੀਣ ਡਿਆ।
ਐਨ ਮੁਖੜਾ ਕਰੋ, ਐਨ ਮੁਖੜਾ ਕਰੋ। ਕੀ ਪੀਣ ਦੇ ਹੈ? ਪਿੰਕਾ।
ਅੱਜ ਨਾ ਆਪਾਂ ਪਹਿਲਾਂ ਤਾਂ ਬਣਾਉਂਦੇ ਹੁੰਦੇ ਹਾਂ ਤੇ ਚਟਣੀ ਬਣਾਈ ਦੀ ਸੀ ਉਹ ਦੂਜੀ ਜਿਹੜੀ ਹਨਾ ਕਰਕੇ, ਤੇ ਮੈਂ ਸੋਚਿਆ ਵੀ ਅੱਜ ਬਣਾਉਂਦੇ ਕੂੰਡੇ ਵਿੱਚ ਚਟਣੀ ਜਿਹੜੀ ਪਹਿਲੇ ਰਿਵਾਜ 'ਚ ਅਸੀਂ ਬਣਾਉਂਦੇ ਹੁੰਦੇ ਹਾਂ। ਬੜੇ ਦਿਨਾਂ ਦਾ ਆਪਾਂ ਇਹ ਲੈ ਕੇ ਆਂਦਾ ਸੀ ਪਰ ਚਟਣੀ ਨਹੀਂ ਬਣਾਈ। ਤੇ ਪਹਿਲਾਂ ਤੇ ਹੁਣ ਅਸੀਂ ਪਹਿਲਾਂ ਬਣਾ ਲਈ ਸਬਜ਼ੀ, ਫਿਰ ਪ੍ਰਭ ਨਾਲ ਵੀ ਕੰਮ ਕਰਾਏ ਆ, ਪਾਰਕ ਦੀ ਥੋੜੀ ਸਫਾਈ ਕਰਨੀ ਉਹ ਕੀਤੀ, ਡਿਊਟੀ ਕੀਤੀ, ਫਿਰ ਹੁਣ ਆਪਾਂ ਲੱਗੇ ਚਟਣੀ ਬਣਾਉਣ।
ਠੀਕ ਹੈ,
ਚਟਣੀ ਬਣਾ ਕੇ ਫਿਰ ਅਸੀਂ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ, ਨਾਲੇ ਬੱਚਿਆਂ ਨੂੰ ਕੁਝ ਖਵਾ ਲਿਆਵਾਂਗੇ ਜੋ ਕਹਿਣਗੇ।
ਠੀਕ ਠੀਕ। ਪਿੰਕਾ ਕੀ ਪੀਤਾ? ਕੀ ਪੀਤਾ?
ਤੇ ਬਾਪ ਕਹਿੰਦੀ ਮੰਮੀ ਨੂੰ ਜਾ ਕੇ ਪਿੰਕਾ ਪੀਣਾ ਪਿੰਕਾ।
ਐਨ ਐਨ ਮੂੰਹ ਕਰੋ। ਕੀ ਪੀਣਾ ਪੁੱਤ ਨੇ? ਅਰੇ ਪਿੰਕਾ, ਅੱਛਾ, ਪੀ ਲਾ ਪਿੰਕਾ। ਹੈਗਾ, ਚਲ ਪੀਓ ਫਿਰ, ਚਲੋ।
ਚਟਣੀ ਕੁੱਟਦੀਆਂ ਮੈਂ ਨੀ ਕੁੜੀਆਂ। ਰਬਾਬ ਕਹਿੰਦੀ ਮੇਰੇ ਵੱਲ ਵੇਖਣ ਦੀ ਆ।
ਅਰਬਾਜ਼ ਨੇ ਵੀ ਵੱਡੀ ਹੋ ਕੇ ਬਣਾਇਆ ਕਰਨਾ।
ਬੜੇ ਟਾਈਮ ਬਾਅਦ ਮੈਂ ਤੇ
ਹਾਂਜੀ, ਠੰਡਾ ਹੈ? ਕੀ ਠੰਡਾ ਕੀ ਆ? ਪਿੰਕਾ, ਅਹ ਪਿੰਕਾ।
ਵੇਖਦੇ ਆ ਵੀ ਕੁੱਟ ਕੁੱਟ ਕੇ ਵੇਖਦੇ ਇਹਦੀ ਚਟਨੀ ਕਿੱਦਾਂ ਦੀ ਬਣਦੀ ਆ, ਕਿੰਨੀ ਕੁ ਸਵਾਦ ਬਣਦੀ ਆ, ਤੇ ਤੁਹਾਨੂੰ ਦੱਸਦੇ ਆ। ਸ਼ਾਇਦ ਹੀ ਬੜੇ ਜਾਣੇ ਬਣਾਉਂਦੇ ਵੀ ਹੋਣਗੇ।
ਇਧਰ ਸਾਡੀ ਪ੍ਰਾਹੁਣੀ ਭਾਂਡੇ ਧੋਣ ਡਈ।
ਇਹ ਵਿਚਾਰੀ ਆਂਦੀ, ਮੈਂ ਦੀਦੀ ਵਿਹਲੀ ਆ, ਲਿਆਓ ਮੈਂ ਤੁਹਾਡੇ ਨਾਲ ਭਾਂਡੇ ਸਾਫ਼ ਕਰਾ ਦਿਆਂ।
ਹੁਣ ਸਾਡੀ ਉਮਰ ਸਮਾਰਟ ਹੋਣ ਦੀ।
ਹਮ, ਇਹਨੂੰ ਮੈਂ ਮਾਰਨੀ ਜੇ ਚਪੇੜਾਂ ਚਾਰ ਇਹਨੂੰ ਮੈਂ।
ਭਾਈ ਤੁਸੀਂ ਤਿਆਰ ਹੋ ਗਏ ਜੇ?
ਯਾਰ ਇਹ ਹੋਇਆ ਜਿੰਜਰ ਦਿਨ ਚੱਲਿਆ।
ਭਾਜੀ ਇੱਕ ਵਾਰੀ ਤੁਹਾਨੂੰ ਚੜਾਤਾ, ਬਸ ਕਰੋ ਹੁਣ।
ਸੁਣ ਲਿਆ ਈ?
ਤੇ ਜੇ ਕਿਸੇ ਦੀ ਵੀ ਹੋ ਸਕਦੀ, ਮੇਰੀ ਮੇਰੀ ਆਪਣੀ ਹੋਣੀ ਹੈ। ਤੇਰੀ ਵੀ ਹੋ ਸਕਦੀ ਹੈ।
ਮੱਲੀ ਸਾਹਿਬ ਬਹਿ ਗਏ ਨੇ ਖਾਣ ਵਾਸਤੇ ਤੇ ਬੈਠੇ ਤੇ ਤੇ ਇੱਕ ਨੂੰ ਆਰਡਰ ਦੇਣ ਭੇਜਿਆ ਵੀ ਜਾ ਆਰਡਰ ਦੇ ਗਿਆ, ਫਿਰ ਖਾਣੇ ਪੀਣੇ ਆ।
ਆਰਡਰ ਦੇਣ ਵਾਲਾ ਵੀ ਉਹੋ ਜਿਹਾ ਉੱਥੇ ਨਾ ਲੱਗ ਪਿਆ ਨਾਲ।
ਉਹ ਵੇਖੋ ਸਾਹਮਣੇ ਤੇ ਮੈਨੂੰ ਦਿਖਦਾ ਨਹੀਂ ਜੇ ਕਿਤੇ, ਉਹ ਪਰੇ ਜੇ ਖਲੋਤਾ ਜੇ। ਜਿੱਦਾਂ ਦਾ ਇਹ ਇਦਾਂ ਦਾ ਇਹਨੇ ਆਰਡਰ ਦੇ ਕੇ ਆਉਣਾ ਹੈਨਾ।
ਹੂੰ।
ਉਹ ਬਾਊ ਆ ਜਾ ਛੇਤੀ, ਗਾ ਖਾ ਕੇ ਚੱਲੀਏ। ਲਓ ਜੀ, ਮੋਮੋਸ ਤੇ ਸਪਰਿੰਗ ਰੋਲ ਆ ਗਏ ਤੇ ਸਪਰਿੰਗ ਰੋਲ ਵਿੱਚ ਸਾਰੇ ਦੇ ਅੰਡੇ ਸਾਰੇ ਖਾ ਗਏ।
ਬਹਿ ਲੈਂਦੇ।
ਯਾਰ, ਇੰਨੀ ਜਗ੍ਹਾ ਇੱਥੇ ਪਹਿਲਾਂ।
ਉੱਠ ਉੱਠ ਕੇ ਖਾਣਾ ਸਾਨੂੰ।
ਜਲਦੀ ਜਲਦੀ ਖਾ ਲਈਏ। ਪੀਤਾ ਤੇ ਇਧਰ ਲਾਈ ਇਹਨੇ movie ਤੇ ਬਹੁਤ ਜ਼ਿਆਦਾ ਖਾਂਦੀ ਹੈ ਤੇ ਖਾ ਖਾ ਕੇ ਇਹਦੀ ਸਿਹਤ ਜਿਹੜੀ ਇੰਨੀ ਵੱਡੀ ਹੋ ਗਈ ਹੈ ਨਾ, ਮੈਂ ਦੱਸ ਨਹੀਂ ਸਕਦੀ, ਇੰਨਾ ਖਾਂਦੀ ਹੈ।
Hi guys, hello guys.
ਤੇ ਆਹ ਦੋ ਜਣੇ। ਹੈਲੋ ਗਾਇਜ਼, ਮਿਲੋ।
ਕੀ ਹਾਲ ਜੀ ਗਾਇਸ?
ਬਸ ਵਧੀਆ, ਤੁਸੀਂ ਦੱਸੋ?
ਵਧੀਆ ਜਨਾਬ।
ਬੋਲੋਗੇ ਕੁਛ ਕਿ ਨਹੀਂ?
ਹਲੋ।
ਪਏ ਜੇ ਆ ਜਿੱਦਾਂ ਇੱਕ ਹੋਰ ਆਈ ਜੇ।
ਇਹ ਵਿਚਾਰੀ ਨਾ ਯਾਰ ਗਈ ਹੈ, ਕਦੀ ਕਦੀ ਦੀਦੀ।
ਨਾ ਆ ਵਰਗੀ ਤੂੰ, ਨਾ ਤੇਰੇ ਚ ਜਾਨ ਨਾ ਤੇਰੇ ਚ ਪ੍ਰਾਣ। ਤੇ ਅੱਜ ਕੱਲ ਦੁਨੀਆ ਜਿਹੜੀ ਹੈ ਨਾ ਫੋਨਾਂ ਨੇ ਪੱਟ ਲਈ ਆ, ਵੇਖ ਲਓ ਐ ਹਾਲ ਜੇ।
ਇਹ ਵੀ ਨਾ ਹੋਇਆ ਵਰਗਾ ਹੀ ਆ।
ਤੂੰ ਵੀ ਵਲੌਗ ਫੋਨ ਤੇ ਬਣਾਉਂਦੀ ਤੇ ਲੈਣ ਦੇਣ ਤੇ ਬਣਾਉਂਦੀ
ਤੇ ਮੈਂ ਤੇ ਵਲੌਗਿੰਗ ਮੈਂ ਤੇ ਵਲੌਗ ਬਣਾਉਣ ਡਈ ਆ, ਤੁਸੀਂ ਆਪਣੀ ਸੁਣਾਓ ਹਨਾ ਅਰਬਾ- ਅਹ ਪੀਤਾ, ਤੁਸੀਂ ਆਪਣੀ ਸੁਣਾਓ, ਤੁਸੀਂ ਕਰਨ ਦੇ ਵੀ ਹੈ ਧਿਆਨ ਇਹਨਾਂ ਦਾ?
ਥੋੜਾ ਵੀ।
ਕੀ ਲੈਣਾ?
ਨਾ।
ਕਿਹੜਾ ਡੰਡਾ?
ਨਹੀਂ, ਉਹ ਦੇ ਦੋ।
ਉਹ ਦਿੰਨੇ ਆ,
ਦੇ ਦੇ।
ਦੇ ਦਿੰਨੇ ਆ।
ਦੇ ਦੋ।
ਚਲੋ ਉਹ ਤੇ ਸਾਹਮਣੇ ਹੋਵੋ ਫਿਰ, ਸਾਹਮਣੇ ਹੋਵੋ, ਲਾ ਕੇ ਦਵਾਂ। ਇੱਧਰ ਹੋਵੋ, ਇੱਧਰ ਆਓ, ਇੱਥੇ ਖੜੋ। ਕੀ ਲੈਣਾ?
ਉਹ ਨਹੀਂ ਦਿੱਤਾ।
ਕੀ ਕਰਨਾ ਈ?
ਨਹੀਂ ਦਿੱਤਾ, ਦੋ।
ਦੂਜਾ ਕਿਹੜਾ?
ਨਹੀਂ ਲੈਣਾ।
ਇਹੋ ਹੀ ਆ ਡੰਡਾ। ਉਹ ਤੇਰਾ ਭਲਾ ਜੇ, ਉਹ ਗਿਆ ਜੇ।
ਉਹ ਦੇ।
ਉਹ ਕੋਈ ਡੰਡਾ ਹੈ ਹੀ ਨਹੀਂ, ਉਹ ਡੰਡਾ ਹੈ ਹੀ ਨਹੀਂ।
ਉਹ ਦਿਓ। ਉਹ ਦਿਓ।
ਨਹੀਂ, ਉਹ ਮੱਛਰ ਮਾਰ ਮਾਰਨ ਵਾਲਾ ਵਾ, ਤੋੜਦਾ ਸੀ।
ਉਹ ਦੇ।
ਵਾਓ। ਲਓ ਜੀ ਗਾਇਜ਼, ਹੁਣ ਸਾਰੇ ਕੰਮ ਕੁਮ ਕਰਕੇ ਹੋ ਗਏ ਆ ਫ੍ਰੀ। ਤੇ ਜੇ ਵਲੌਗ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸੁਣੇ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ, ਸਾਰਿਆਂ ਨੂੰ ਬਾਏ ਬਾਏ।